ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ 21 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਸੋ ਉਸ ਦੇ ਉਪਲਕਸ਼ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੇ ਆਗੂ ਆਪਣੇ ਆਪਣੇ ਕੈਂਡੀਡੇਟ ਹੈ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਸੋ ਪਹੁੰਚੇ ਹਾਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਪੱਪੂ ਤਲਵਾੜਾ ਜੀ ਔਰ ਜਸਵਿੰਦਰ ਕੌਰ ਤਲਵਾੜਾ, ਜੋ ਕਿ ਵਾਰਡ ਦੇ ਵਿੱਚ ਅੱਜ ਜਿਹੜੇ ਚੋਣ ਪ੍ਰਚਾਰ ਵੀ ਕਰ ਰਹੇ ਨੇ। ਸੋ ਵਿਚਕਾਰ ਮੌਜੂਦ ਹੈ। ਸਰ, ਸਤਿ ਸ਼੍ਰੀ ਅਕਾਲ, ਪਹਿਲਾਂ ਸਵਾਗਤ ਹੈ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਸਮੂਹ ਸਾਡਾ ਤੁਹਾਡੇ ਚੈਨਲ ਦਾ, ਔਰ ਇੱਥੇ ਪਹੁੰਚਣ ਤੇ ਮੈਂ ਆਪਣੇ ਵੱਲੋਂ ਔਰ ਮੈਡਮ ਜਸਵਿੰਦਰ ਕੌਰ ਤਲਵਾੜਾ ਵੱਲੋਂ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲੀ ਹੈ, ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਇਸ।
ਮੈਂ ਧੰਨਵਾਦੀ ਹਾਂ ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਹਰਦੀਪ ਸਿੰਘ ਜੀ ਮੁੰਡੀਆਂ ਕੈਬਨਿਟ ਮਿਨਿਸਟਰ, ਸਰ ਜੋਰਾਵਰ ਸਿੰਘ ਜੀ ਚੇਅਰਮੈਨ ਸਾਹਿਬ ਔਰ ਸਾਰੀ ਉਹਨਾਂ ਦੀ ਟੀਮ, ਸਾਡੇ ਹਰਭੁਪਿੰਦਰ ਸਿੰਘ ਜੀ ਧਰੌੜ, ਕੂਲੀ ਸਾਹਿਬ, ਜਿਨ੍ਹਾਂ ਨੇ ਮੈਨੂੰ ਇਹ ਸਾਡੇ ਤੇ ਭਰੋਸਾ ਕਰਕੇ ਸਾਨੂੰ ਟਿਕਟ ਦਿੱਤੀ ਹੈ। ਸਾਡੀ ਮੈਨੇਜਮੈਂਟ ਕਮੇਟੀ ਸਮੂਹ ਆਮ ਆਦਮੀ ਪਾਰਟੀ, ਜਿਹੜੇ ਸਕਰੀਨਿੰਗ ਕਮੇਟੀ ਦੇ ਮੈਂਬਰ ਵੀ ਲੱਗੇ ਹਨ, ਹੇਮਪਾਲ ਰਾਜੀ ਜੀ, ਭੁੱਲਰ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਕੁਲਦੀਪ ਐਰੀ ਪ੍ਰਧਾਨ ਜੀ, ਜਿਨ੍ਹਾਂ ਨੇ ਸਾਡੀ ਟਿਕਟ ਵਾਸਤੇ ਲਿਖ ਕੇ ਭੇਜਿਆ, ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਮੈਂ ਆਪਣੇ ਵੱਲੋਂ ਔਰ ਜਸਵਿੰਦਰ ਕੌਰ ਤਲਵਾੜਾ ਵੱਲੋਂ ਕਰਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਦਿਵਾਇਆ ਜੀ।
ਕਿਹੜੇ ਕਿਹੜੇ ਕੰਮ ਨੇ ਵਾਰਡ ਦੇ ਵਿੱਚ ਹੋਣ ਵਾਲੇ ਜਾਂ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਚੱਲੇ?
ਮੈਂ ਜੀ ਪਹਿਲੇ ਤਾਂ ਆਪਣੇ ਵਾਰਡ ਵਾਸੀਆਂ ਨੂੰ ਵਧਾਈ ਦਿੰਦਾ ਕਿ ਮੈਂ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਵਿਸ਼ਵਾਸ ਦੇ ਨਾਲ, ਤੁਹਾਡੇ ਸਰਵੇ ਦੇ ਨਾਲ ਇਹ ਮੈਡਮ ਜਸਵਿੰਦਰ ਕੌਰ ਤਲਵਾੜਾ ਨੂੰ ਟਿਕਟ ਮਿਲੀ ਹੈ। ਮੈਂ ਵਿਸ਼ਵਾਸ ਦਿਵਾਨਾ ਕਿ ਕੁਝ ਜਿਹੜੇ ਸਾਡੇ ਕੰਮ ਹਨ, ਕਿਉਂਕਿ ਸਾਡਾ ਕੁਝ ਏਰੀਆ ਕਾਫੀ ਕੱਚਾ ਹੈ, ਜਿਸ ਦੇ ਵਿੱਚ ਸੜਕਾਂ ਬਣਨ ਵਾਲੀਆਂ ਹਨ, ਸੀਵਰੇਜ ਪੈਣ ਵਾਲਾ ਹੈ, ਕੁਝ ਸਾਡਾ ਇਸ ਏਰੀਏ ਨਾਲੋਂ ਪਿਛਲਾ ਏਰੀਆ ਕੁਝ ਨੀਵਾਂ ਹੈ। ਉਸ ਦੇ ਵਿੱਚ ਮੈਂ ਆਪਣੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਉਹਨਾਂ ਨੂੰ ਆਪਾਂ ਇਹ ਦੱਸ ਚੁੱਕੇ ਹਾਂ, ਉਹਨਾਂ ਨੂੰ ਸਾਰੀਆਂ ਕੰਮ ਲਿਖ ਕੇ ਦਿੱਤੇ ਗਏ ਹਨ, ਜਿੱਦਾਂ ਕਿ ਸਾਡੇ ਕੋਲ ਖੰਭਿਆਂ ਦੇ ਕੰਮ ਹਨ, ਕੋਈ ਟਰਾਂਸਫਾਰਮ ਛੋਟੇ ਤੋਂ ਵੱਡੇ ਕਰਨ ਵਾਲੇ ਹਨ, ਸਾਰੇ ਕੰਮ ਸਾਡੇ ਰਿਸ਼ਪਾਲ ਸਿੰਘ ਪੀਏ ਜੀ ਕੋਲੇ ਪਹੁੰਚ ਚੁੱਕੇ ਹਨ, ਤਾਂ ਜੋ ਬੜੇ ਕੰਮ ਹਨ ਅਧੂਰੇ, ਵਾਹਿਗੁਰੂ ਕਿਰਪਾ ਕਰੇ ਔਰ ਵਾਰਡ ਵਾਸੀ ਸਹਿਯੋਗ ਦੇਣ ਔਰ ਜਿੱਤ ਕੇ ਕਈ ਕੰਮ ਇਹੋ ਜਿਹੇ ਹਨ, ਮਨ ਦੇ ਬਲਬਲੇ ਇਹੋ ਜਿਹੇ ਹਨ ਜਿਹੜੇ ਕਿ ਆਪਾਂ ਵਾਰਡ ਨੂੰ ਐਨ ਪੂਰਾ ਵਧੀਆ ਘੈਂਟ ਔਰ ਰੰਗਲਾ ਵਾਰਡ ਨੰਬਰ 11 ਬਣਾਵਾਂਗੇ। ਜਿੱਦਾਂ ਕਿ ਸਰ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸਾਹਨੇਵਾਲ ਦੇ ਵਿੱਚ ਆਪਾਂ ਸਾਹਨੇਵਾਲ ਨੂੰ ਪੂਰਾ ਸੁੰਦਰ ਬਣਾਉਣਾ, ਜਿਵੇਂ ਕਿ ਬਾਹਰ ਆਪਣੇ ਗੁਰਦੁਆਰਾ ਸਾਹਿਬ ਤੋਂ ਫੁੱਲ ਬੂਟੇ ਲੱਗਣੇ ਸ਼ੁਰੂ ਹੋ ਗਏ ਹਨ। ਮੈਂ ਇਹ ਕਹਾਂਗਾ ਕਿ ਅਸੀਂ ਵੀ ਉਸ ਸਿੱਖਿਆ ਲੈ ਕੇ ਸਰ ਹਰਦੀਪ ਸਿੰਘ ਮੁੰਡੀਆਂ ਤੋਂ ਅਸੀਂ ਆਪਣੇ ਵਾਰਡਾਂ ਦੇ ਵਿੱਚ ਵੀ ਪੂਰਾ ਵਧੀਆ ਢੰਗ ਦੇ ਨਾਲ ਕੰਮ ਕਰਾਵਾਂਗੇ।
ਕਿਸ ਤਰ੍ਹਾਂ ਦਾ ਰਿਸਪੌਂਸ ਹੈ ਵਾਰਡ ਦੇ ਵਿੱਚ ਔਰ ਕਿਸ ਤਰ੍ਹਾਂ ਕਿੰਨੀ ਕੁ VOTING ਹੈ ਜਿਹੜੀ ਆਪਣੇ ਵਾਰਡ ਦੀ?
ਦੇਖੋ ਜੀ, ਵੋਟ 1200 ਤੋਂ ਉੱਪਰ ਹੈ, 1300, ਤਕਰੀਬਨ 1300 ਦੇ ਵਿੱਚ ਹੈ। ਮੈਂ ਕਹਿੰਦਾ ਜੀ, ਵਾਹਿਗੁਰੂ ਨੇ ਕਿਰਪਾ ਇਹੋ ਜਿਹੀ ਕੀਤੀ ਹੋਈ ਹੈ, ਸਾਰੇ ਭਰਾਵਾਂ ਦਾ ਬੜਾ ਸਹਿਯੋਗ ਹੈ, ਬੜਾ ਰਿਸਪੌਂਸ ਹੈ। ਹਾਂ, ਜਿਹੜੇ ਕਿ ਉਹ ਤੇ ਇਹ ਦਿਨ ਭਾਗਾਂ ਵਾਲਾ ਦਿਨ ਉਡੀਕ ਰਹੇ ਸੀ, ਜੋ ਕਿ ਆਪਣਾ 21 ਤਰੀਕ, 21 ਦਸੰਬਰ ਦਿਨ ਸ਼ਨੀਵਾਰ ਆਇਆ। ਬੜੇ ਕਈ ਸਾਲਾਂ ਤੋਂ, 7 ਸਾਲਾਂ ਤੋਂ ਹੀ ਉਡੀਕ ਰਹੇ ਸੀ। ਹੁਣ ਸਾਨੂੰ 2-2.5 ਸਾਲ ਸਾਡੀਆਂ ਇਲੈਕਸ਼ਨ ਲੇਟ ਹਨ ਔਰ ਕਦੋਂ ਕਹਿੰਦੇ ਸੀ ਵੀ ਕਿਹੜੇ ਟਾਈਮ ਵੋਟਾਂ ਹੋਣ, ਅਸੀਂ ਮੈਡਮ ਜਸਵਿੰਦਰ ਕੌਰ ਤਲਵਾੜਾ ਨੂੰ ਜਿਤਾਈਏ ਜੀ।
ਮੈਡਮ ਜਸਵਿੰਦਰ ਕੌਰ ਤਲਵਾੜਾ ਵੀ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਤਾਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ, ਤੇ ਮੈਂ ਵਾਰਡ ਵਾਸੀਆਂ ਨੂੰ ਵੀ ਇਹੀ ਵਿਸ਼ਵਾਸ ਦਿਵਾਉਂਦੀ ਹਾਂ ਵੀ ਜੋ ਤੁਸੀਂ ਕੋਈ ਵੀ ਕੰਮ ਸਾਡੇ ਜਿਹੜੇ ਰਹਿੰਦੇ ਨੇ ਸਾਡੇ ਕਰਨ ਵਾਲੇ, ਅਸੀਂ ਬਿਲਕੁਲ ਕਰਾਂਗੇ, ਅੱਗੇ ਹੋ ਕੇ ਕਰਾਂਗੇ ਤੇ ਜੋ ਵੀ ਉਹਨਾਂ ਦੇ ਦੁੱਖ ਸੁੱਖ ਦੇ ਅਸੀਂ ਸਾਂਝੇਦਾਰ ਹੋਵਾਂਗੇ।
ਵਾਰਡ ਦੇ ਵਿੱਚ ਜਾਂਦੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦਾ, ਕਿਸ ਤਰ੍ਹਾਂ ਕੀ ਕਹਿ ਰਹੇ ਨੇ ਲੋਕ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਜਾਂਦੇ?
ਜਿਹੜੇ ਜਿਹੜੇ ਆਪਾਂ ਵਾਰਡ ਵਾਸੀ ਨੂੰ ਮਿਲਦੇ ਹਾਂ, ਉਹਨਾਂ ਦਾ ਰਿਸਪੌਂਸ ਬਹੁਤ ਅੱਛਾ ਹੈ ਔਰ ਜੋ ਥੋੜ੍ਹਾ ਜਿਹਾ ਸੀਵਰੇਜ ਦਾ ਪ੍ਰੋਬਲਮ ਹੈਗੀ ਹੈ ਤੇ ਥੋੜ੍ਹਾ ਗਲੀਆਂ ਪੱਕੀਆਂ ਕਰਨ ਦਾ, ਉਹ ਸਾਨੂੰ ਵਿਸ਼ਵਾਸ ਦਵਾ ਦਿੱਤਾ ਵੀ ਸਾਡੇ ਇਹ ਕੰਮ 2-3 ਮਹੀਨਿਆਂ ਵਿੱਚ ਸਟਾਰਟ ਕਰ ਦਿਆਂਗੇ।
ਠੀਕ ਹੈ, ਕਾਫੀ ਵਾਰਡ ਵਾਸੀ ਮੌਜੂਦ ਹੈ। ਅੰਕਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੇ ਬਹੁਤ ਹੀ ਮਿਲਨਸਾਰ ਤੇ ਬਹੁਤ ਵਧੀਆ ਬੰਦੇ ਨੇ ਤੇ ਦੁੱਖ ਸੁੱਖ ਵਿੱਚ ਖਲੋਣ ਵਾਲੇ ਨੇ। ਇੱਕ ਵਾਰੀ ਰਾਤ ਨੂੰ ਚਾਹੇ 12 ਵਜੇ ਆਵਾਜ਼ ਮਾਰੀਏ, ਤੁਰੰਤ ਤੁਹਾਡੇ ਘਰ ਪਹੁੰਚਦੇ ਨੇ। ਪਰਿਵਾਰ 'ਚ ਜਿੱਥੇ ਕੋਈ ਆਉਂਦੀ ਹੈ, ਸੁੱਖ ਦੁੱਖ ਪਹੁੰਚਦੇ ਨੇ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਸਾਡੇ ਵਾਰਡ ਦੇ ਮਤਲਬ ਜਿੱਤਣ ਤੇ ਅੱਗੋਂ ਇਹ ਸਾਡੇ ਕੰਮ ਸਾਰੇ ਤਰੀਕੇ ਨਾਲ ਅੱਗੇ ਵਧਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਖਾਸ ਕਰਕੇ ਮੇਰੇ ਪੱਤਰਕਾਰ ਭਰਾਵਾਂ ਨੂੰ ਜੋ ਸਾਡੇ ਨਾਲ ਸਹਿਯੋਗ ਦੇ ਰਹੇ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਸਾਡੇ ਜਸਵਿੰਦਰ ਕੌਰ ਮੈਡਮ ਤਲਵਾੜਾ ਜੀ, ਜੋ ਕਿ ਸਾਨੂੰ ਬਹੁਤ ਹੀ ਵਧੀਆ ਕੈਂਡੀਡੇਟ ਮਿਲੇ ਹਨ ਵਾਰਡ ਨੰਬਰ 11 ਦੇ ਵਿੱਚ, ਤੇ ਇਹਨਾਂ ਨੇ ਸਾਡਾ ਜੋ ਵੀ ਕੰਮ ਰੁਕੇ ਹੋਏ ਨੇ ਸਾਰੇ ਇਹਨਾਂ ਨੇ ਹੀ ਕਰਵਾਉਣੇ ਨੇ। ਤੇ ਧੜੱਲੇਦਾਰ, ਵਿਸ਼ਵਾਸ, ਤੇ ਰਾਤ ਨੂੰ ਕੋਈ ਵੀ ਕਿਸੇ ਨੂੰ ਕਿਤੇ ਜੇਕਰ ਕੋਈ ਕੰਮ ਪੈਂਦਾ ਤਾਂ ਅੱਧੀ ਰਾਤ ਨੂੰ ਉਹਨਾਂ ਦੇ ਘਰੇ ਪਹੁੰਚ ਜਾਂਦੇ ਨੇ ਤੇ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਇਸ ਕਰਕੇ ਅਸੀਂ ਇਹਨਾਂ ਨਾਲ ਖੜ੍ਹੇ ਹਾਂ ਤੇ ਨਾਲ ਅਸੀਂ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ 21 ਤਰੀਕ ਨੂੰ ਵੋਟਾਂ ਪਵਾ ਕੇ ਜਿਤਾਉਣਾ ਜੀ।
ਸਭ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਬਹੁਤ ਵਧੀਆ ਮਾਲਕ ਨੇ ਕਿਰਪਾ ਕੀਤੀ ਆ ਜਸਵਿੰਦਰ ਤਲਵਾੜਾ ਜੀ ਦੇ, ਤੇ ਜੋ ਕੁਛ ਦੇਖ ਰਹੇ ਹਾਂ ਬੜੇ ਲੰਬੇ ਸਮੇਂ ਤੋਂ ਇਹ ਨਾਲ ਜੁੜੇ ਹੋਏ ਇਹਨਾਂ ਦੇ, ਇਹਨਾਂ ਬਿਨਾਂ ਕੌਂਸਲਰ ਤੋਂ ਵੀ ਇਹਨਾਂ ਨੇ ਕੰਮ ਕੀਤਾ ਵਾਰਡ ਦੇ ਵਿੱਚ, ਜਿਵੇਂ ਕਿ ਸੂਏ ਵਾਲੀ ਬਹੁਤ ਜਿਹਨੂੰ ਕਹਿ ਦਈਏ ਆਪਾਂ ਨਸ਼ਟ ਗਲੀ ਸੀ, ਉਹ ਉਥੋਂ ਰਾਹ ਵੀ ਨਹੀਂ ਲੰਘ ਹੁੰਦੇ, ਸਾਈਕਲ ਵੀ ਲੰਘ ਹੁੰਦਾ ਸੀਗਾ। ਤੇ ਵੋਟਾਂ ਤੋਂ ਪਹਿਲਾਂ ਪਹਿਲਾਂ ਤਲਵਾੜਾ ਜੀ ਨੇ ਅਪੀਲ ਕੀਤੀ ਸੀ ਐਮਐਲ ਸਾਹਿਬ ਨੂੰ, ਉਹਨਾਂ ਨੇ ਗਲੀ ਕਲੀਅਰ ਕਰਾਤੀ ਆ 2 ਮਹੀਨੇ ਵਿੱਚ ਵਿੱਚ। ਇਹਦਾ ਬਹੁਤ ਧੰਨਵਾਦ ਕਰਦੇ ਹਾਂ ਤਲਵਾੜਾ ਜੀ ਦਾ ਪਹਿਲਾਂ ਹੀ, ਵੋਟਾਂ ਤੋਂ ਪਹਿਲਾਂ ਹੀ। ਉਸ ਤੋਂ ਇਲਾਵਾ ਬਹੁਤ ਅੱਛੇ ਇਨਸਾਨ ਹੈ। ਜਦੋਂ ਫੋਨ ਕਰਦੇ ਆ, ਕੋਈ ਕੰਮ ਪੈਂਦਾ, ਕਿਸੇ ਨੂੰ ਅੜਚਨ ਆਉਂਦੀ ਆ, ਵਾਰਡ ਨੰਬਰ 11 ਵਿੱਚ ਹਰ ਸਮੇਂ ਨਾਲ ਖੜ੍ਹੇ ਆ। ਅਸੀਂ ਖੁਦ ਨਾਲ ਜਾਂਦੇ ਹਾਂ ਇਹਨਾਂ ਦੇ, ਹਰ ਗਲੀ ਦੇ ਵਿੱਚ, ਹਰ ਮੋਰਚੇ ਵਿੱਚ ਜਾਂਦੇ ਹਾਂ ਅਤੇ ਬਹੁਤ ਜ਼ਿਆਦਾ ਸਪੋਰਟਸ ਮਿਲ ਰਿਹਾ ਆਪਾਂ ਨੂੰ, ਯਾਨੀ ਕਿ ਉਮੀਦ ਹੈਗੀ ਆ ਮਾਲਕ ਦੀ ਕਿਰਪਾ ਨਾਲ ਸਪੋਰਟਸ ਵਧੀਆ ਮਿਲੂਗਾ, ਵਧੀਆ ਲੀਡ ਤੇ ਆਪਾਂ ਜਿਤਾਵਾਂਗੇ ਇਹਨਾਂ ਨੂੰ।
ਪੱਪੂ ਤਲਵਾੜਾ ਜੀ, ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸੀਟ ਮਿਲੀ ਹੈ ਨਾ ਮਿਸਿਜ਼ ਨੂੰ, ਅਤੇ ਜੋ ਵੀ ਆਪਣੇ ਕੰਮ ਪੈਂਡਿੰਗ ਪਏ ਆ ਗਲੀ ਦੇ ਆ, ਸੀਵਰੇਜ ਦੇ ਆ, ਜੋ ਵੀ ਹੈਗੇ ਆ, ਇਹ ਸਾਰਾ ਅੱਗੇ ਹੋ ਕੇ ਵੱਧ ਕੇ ਕਰਨਗੇ ਜੀ।